ਕਿਸਾਨ ਮੰਡੀਆਂ ਵਿੱਚ ਕਣਕ ਕੱਟ ਕੇ ਲਿਆ ਰਹੇ ਨੇ। ਜਿਵੇਂ ਕਿ ਤੁਸੀਂ ਕਹਿ ਸਕਦੇ ਹੋ ਕਿ ਮੰਡੀਆਂ ਵਿੱਚ ਕਣਕ ਪਹੁੰਚ ਰਹੀ ਹੈ। ਇਸੇ ਤਰ੍ਹਾਂ ਸਮਰਾਲਾ ਦੀ ਦਾਣਾ ਮੰਡੀ ਵਿੱਚ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਹੋ ਚੁੱਕੀ ਹੈ। SDM Samrala ਵੱਲੋਂ ਕਣਕ ਦੀ ਖਰੀਦ ਸ਼ੁਰੂ ਕਰਵਾਈ ਗਈ।
ਹਾਂਜੀ, ਜਿਹੜੀ ਅੱਜ ਖਰੀਦ ਸ਼ੁਰੂ ਕੀਤੀ ਗਈ ਹੈ,
ਕੁਛ ਕਹਿਣ ਦੀ ਲੋੜ ਨਹੀਂ, ਤਾਂ ਆਪੇ ਸਭ ਤਿਆਰ ਹੈ।
ਹਾਂਜੀ।
ਇਹ ਅੱਜ ਹਾੜੀ ਦੇ ਸੀਜ਼ਨ ਦੀ ਕਣਕ ਦੀ ਖਰੀਦ ਸ਼ੁਰੂ ਹੋਈ ਹੈ। SDM ਸਾਹਿਬ ਨੂੰ ਰਿਕੁਐਸਟ ਕੀਤੀ ਸੀ, ਇਹ ਇਹਨਾਂ ਨੇ ਆ ਕੇ ਖਰੀਦ ਸ਼ੁਰੂ ਕਰਾਈ ਹੈ। ਸਾਰੀਆਂ ਏਜੰਸੀਆਂ ਦੇ ਇੰਸਪੈਕਟਰ ਸਾਹਿਬ ਮੌਜੂਦ ਨੇ, ਮੰਡੀ 'ਚ ਪੂਰੇ ਪ੍ਰਬੰਧ ਨੇ, ਸੈਕਟਰੀ ਸਾਹਿਬ ਵੀ ਨਾਲ ਖੜ੍ਹੇ ਨੇ। ਕੋਈ ਮੰਡੀ 'ਚ, ਇਹ ਸਮਰਾਲਾ ਮੰਡੀ ਹੈ ਜਿਹੜੀ ਬੜੀ ਪੀਸਫੁਲ ਚੱਲਦੀ ਹੈ, ਐਨ ਸਹੀ ਤਰੀਕੇ ਨਾਲ ਏਜੰਸੀਆਂ ਦੀ ਵੰਡ ਹੋਈ ਹੈ, ਦੁਕਾਨਾਂ ਦੀ ਸਹਿਮਤੀ ਨਾਲ ਵੰਡ ਹੋਈ ਹੈ। ਅੱਜ ਤੋਂ ਕੰਮ ਸ਼ੁਰੂ ਹੋਇਆ, ਹੁਣ ਵਾਹਿਗੁਰੂ ਮੌਸਮ ਸਾਥ ਦੇਵੇ, ਬਹੁਤ ਵਧੀਆ ਕੰਮ ਚੱਲੂਗਾ।
ਝਾੜ ਦੀ ਗੱਲ ਕਰੀਏ ਤਾਂ ਇਸ ਵਾਰ ਝਾੜ ਕਿੱਦਾਂ ਦਾ ਲੱਗ ਰਿਹਾ ਭਾਜੀ?
ਦੇਖੋ, ਜਿਹੜੀ ਢੇਰੀ ਕੋਲੋਂ ਜਿਹਦਾ ਅੱਜ ਭਾਅ SDM ਸਾਹਿਬ ਨੇ ਕੀਤਾ, ਇਹ ਤਕਰੀਬਨ 6 ਏਕੜ ਦੀ ਕਣਕ ਹੈ ਜਿਹੜੀ ਕਿ 115-20 ਕੁਇੰਟਲ ਦੇ ਨੇੜੇ ਤੇੜੇ ਹੈ। ਇਹਨੂੰ ਦੇਖ ਕੇ ਲੱਗਦਾ ਵੀ ਇਹ 826 ਸੀਡ ਦੀ ਕਣਕ ਹੈ, ਵੀ ਇਹਦਾ ਝਾੜ ਬਹੁਤ ਵਧੀਆ ਰਹੂਗਾ, ਕਿਉਂਕਿ ਹੁਣ ਕਣਕ ਦਾ ਤੁਲੀ ਤੇ ਪਤਾ ਲੱਗਦਾ ਵੀ ਕਿੰਨਾ weight ਹੈ, ਕਿੰਨੇ ਕੱਟੇ ਹੋਏ ਨੇ, ਉਹਦੇ ਮੁਤਾਬਕ ਸਾਰੀ ਯੀਲਡ ਨਿਕਲੂਗੀ।
ਹਾਂਜੀ ਸਰ, ਅੱਜ ਜਿਹੜੀ ਖਰੀਦ ਸ਼ੁਰੂਆਤ ਕੀਤੀ ਗਈ ਹੈ, ਕਿਹੜੀ ਪਾਰਟੀ ਦੀ ਸੀਗੀ, ਕਿੱਥੋਂ ਕਣਕ ਆਈ ਤੇ ਕਿੰਨੀ ਬੋਲੀ ਦੇ ਨਾਲ ਜਿਹੜੀ ਕਿਹੜੀ ਕੰਪਨੀ ਨੇ ਕੀਤੀ?
ਦੇਖੋ ਜੀ, ਅੱਜ ਜਿਹੜਾ ਦਿਹਾੜਾ ਤੇ ਵੈਸੇ ਵਿਸਾਖੀ ਤੋਂ ਸ਼ੁਰੂ ਹੁੰਦਾ ਵੇ, ਪਰ ਥੋੜ੍ਹੀ ਠੰਡ ਹੋਣ ਕਰਕੇ ਇੱਕ ਦੋ ਦਿਨ ਜਿਹੜੀ ਪਰਚੇਜ਼ ਲੇਟ ਸ਼ੁਰੂ ਹੋਈ, ਆਮਦ ਲੇਟ ਹੋਈ। ਸੋ ਸ਼ਿਵਾ ਟ੍ਰੇਡਿੰਗ ਕੰਪਨੀ ਵੱਲੋਂ ਜਿਹੜੀ ਇੱਕ ਪਰਚੇਜ਼ ਕੀਤੀ ਆੜ੍ਹਤ ਦੇ ਉੱਤੇ ਇਹ ਫਸਲ ਆਈ। ਕਕਰਾਲਾ ਪਿੰਡ ਦੇ ਸਿਮਰਜੀਤ ਸਿੰਘ ਸੀਗੇ ਜਿਹੜੇ ਸਾਡੇ ਕਿਸਾਨ ਭਰਾ, ਉਹਨਾਂ ਦੀ ਫਸਲ ਆਈ ਤੇ ਆ ਲਗਭਗ 6 ਕਿੱਲਿਆਂ ਦੀ ਜਿਹੜੀ ਇਹਦੀ ਫਸਲ ਸੀ ਉਹ ਆਈ ਹੈ। ਤੇ ਦਾਣੇ ਨੂੰ ਵੇਖ ਕੇ ਲੱਗਦਾ ਵੇ ਵਾਹਿਗੁਰੂ ਦੀ ਕਿਰਪਾ ਨਾਲ ਇਸ ਵਾਰੀ ਦਾਣਾ ਵੀ ਕਾਫੀ ਮੋਟਾ ਵੇ ਔਰ ਝਾੜ ਵਧੀਆ ਹੋਏਗਾ। ਵੀ ਕਿਸਾਨ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਇਹ ਇਸ ਵਾਰੀ ਅੱਗੇ ਪਿੱਛੇ ਕਈ ਵਾਰੀ ਹੁੰਦਾ ਦਾਣਾ ਮਾਜੂ ਹੋ ਜਾਂਦਾ ਸੀਗਾ, ਕੱਟ ਲੱਗਦਾ ਸੀਗਾ, ਇੱਦਾਂ ਦੀ ਉਹੋ ਜਿਹੀ ਕੋਈ ਗੱਲ ਨਜ਼ਰ ਨਹੀਂ ਆਈ। ਤੇ ਸਾਰੇ ਕਿਸਾਨ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ, ਸਮਰਾਲੇ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਵਧੀਆ ਝਾੜ ਕਰਕੇ। ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।